ਜਿਹੜੇ ਪਤੰਗਬਾਜ਼ੀ ਕਰਦੇ ਆ, ਮੇਰੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਪਹਿਲੀ ਤਾਂ ਅਪੀਲ ਇਹ ਹੈ ਕਿ ਗੱਟੂ ਡੋਰ ਦਾ ਬਿਲਕੁਲ ਜਿਹੜਾ ਤੁਸੀਂ ਇਸਤੇਮਾਲ ਨਾ ਕਰੋ। ਜਨਵਰੀ ਮਹੀਨੇ ਤੋਂ ਲੈ ਕੇ ਫਰਵਰੀ ਮਹੀਨੇ ਦੇ ਵਿੱਚ ਵਿੱਚ ਕੁਝ ਕੇਸਸ ਇਦਾਂ ਦੇ ਆਉਂਦੇ ਆ ਜਿਨ੍ਹਾਂ ਦੇ ਡੀਪਲੀ ਥੋਰੈਸਿਕ ਕੱਟ ਹੁੰਦੇ ਆ, ਗਲਾ ਕੱਟਿਆ ਹੁੰਦਾ, ਹੱਥ ਕੱਟਿਆ ਹੁੰਦਾ, ਕਈਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ।
ਸਰ ਦੇਖੋ, ਲੋਹੜੀ ਦਾ ਤਿਉਹਾਰ ਬੜਾ ਧੂਮਧਾਮ ਨਾਲ ਮਨਾਇਆ ਜਾਣਾ ਚਾਹੀਦਾ, ਪਰ ਇੱਕ ਜਿਹੜੀ ਪ੍ਰੋਬਲਮ ਆ ਮੇਨ ਬੱਚਿਆਂ ਦੀ ਆ ਰਹੀ ਹੈ ਕਿ ਗੱਟੂ ਡੋਰ ਦੀ। ਜੇ ਇੱਕ ਬੱਚਾ ਗੱਟੂ ਡੋਰ ਨਾਲ kite ਉਡਾਉਂਦਾ ਤੇ ਦੂਸਰਾ ਵੀ ਕਹਿੰਦਾ ਕਿ ਮੈਂ ਉਹਦੇ ਨਾਲ ਹੀ ਉਡਾਵਾਂ, ਪਰ ਇਹ ਬਹੁਤ ਖਤਰਨਾਕ ਹੈ। ਤੇ ਮਾਪਿਆਂ ਨੂੰ ਵੀ ਚਾਹੀਦਾ, ਸਿਆਣੇ ਬੰਦਿਆਂ ਨੂੰ ਵੀ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਆਪ ਸਮਝਾਈਏ, ਨਾ ਕਿ ਉਹਨਾਂ ਦੇ ਨਾਲ ਜਾ ਕੇ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਗਲਤ ਚੀਜ਼ਾਂ ਉਹਨਾਂ ਨੂੰ ਲੈ ਕੇ ਦਈਏ, ਜਿਹਦੇ ਕਾਰਨ ਕਿ ਜਾਨੀ ਨੁਕਸਾਨ। ਜਿਸ ਕੋਈ ਦੁਕਾਨਦਾਰ ਵੇਚਦਾ ਜਾਂ ਕੋਈ ਵੀ ਇਹਨੂੰ ਯੂਜ਼ ਕਰਦਾ, ਉਹਦੇ ਤੇ ਕੜੀ ਤੋਂ ਕੜੀ ਕਾਰਵਾਈ।
ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹੈਗੇ ਕਿ ਜਿਹੜੇ ਵੀ ਲੋਕੀ ਇੱਥੇ ਗੱਟੂ ਡੋਰ ਦਾ ਜਾਂ ਇਸਤੇਮਾਲ ਕਰ ਰਹੇ ਆ ਜਾਂ ਵੇਚ ਰਹੇ ਆ, ਇਹਨਾਂ ਤੇ ਸਖਤ ਕਾਰਵਾਈ ਜਾਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, MH Punjab ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਤੇ ਆਸ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਿਨ ਤਿਉਹਾਰ ਸ਼ੁਰੂ ਹੁੰਦੇ ਨੇ ਤਾਂ ਦੱਸਦੇ ਕਿ ਜਿਵੇਂ ਲੋਹੜੀ ਦਾ ਤਿਉਹਾਰ ਜਿਹੜਾ ਨੇੜੇ ਆ ਰਿਹਾ, ਉਵੇਂ ਹੀ ਲੋਕਾਂ ਦੇ ਵਿੱਚ ਇੱਕ ਸ਼ਾਪਿੰਗ ਕਰਨ ਦਾ, ਸਮਾਨ ਦੀ ਖਰੀਦਦਾਰੀ ਕਰਨ ਦੀ ਜਿਹੜੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਜਿਵੇਂ ਹੀ ਬਾਜ਼ਾਰਾਂ ਦੇ ਵਿੱਚ ਲੋਕਾਂ ਵੱਲੋਂ ਖਰੀਦਦਾਰੀ ਸ਼ੁਰੂ ਕਰ ਦਿੱਤੀ ਗਈ, ਉਵੇਂ ਹੀ ਨੌਜਵਾਨਾਂ ਦੇ ਵਿੱਚ, ਬੱਚਿਆਂ ਦੇ ਵਿੱਚ ਜਿਹੜਾ ਪਤੰਗਬਾਜ਼ੀ ਨੂੰ ਲੈ ਕੇ ਬੜਾ ਹੀ ਉਤਸ਼ਾਹ, ਜਿਹੜਾ ਉਤਸੁਕ ਜਿਹੜੇ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸਦੇ ਜਿੱਥੇ ਪਤੰਗਬਾਜ਼ੀ ਨੂੰ ਲੈ ਕੇ ਬੱਚਿਆਂ ਦੇ ਵਿੱਚ ਤੇ ਨੌਜਵਾਨਾਂ ਦੇ ਵਿੱਚ ਇੱਕ ਕਰੇਜ਼ ਕਹਿ ਲਈਏ, ਉਹ ਜਿਹੜਾ ਉਮੜਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸਦੇ ਜਿੱਥੇ ਗੱਟੂ ਡੋਰ ਤੇ ਜਿੱਥੇ ਖਾਸੇ ਪਾਬੰਦੀਆਂ ਵੀ ਪਹਿਲਾਂ ਜਿਹੜੀਆਂ ਸ਼ਾਸਨ ਤੇ ਪ੍ਰਸ਼ਾਸਨ ਵੱਲੋਂ ਲਗਾਈਆਂ ਗਈਆਂ ਹਨ, ਪਰ ਉੱਥੇ ਹੀ ਜਿਹੜੇ ਨੌਜਵਾਨਾਂ ਦੇ ਵਿੱਚ ਜਿਹੜੇ ਗੱਟੂ ਡੋਰ ਨੂੰ ਲੈ ਕੇ ਜਿਹੜੇ ਆ ਬੜੇ ਹੀ ਗੱਟੂ ਡੋਰ ਨੂੰ ਲੈ ਕੇ ਜਿਹੜੇ ਉਤਸੁਕ ਹੁੰਦੇ ਨਜ਼ਰ ਆ ਰਹੇ ਨੇ। ਪਰ ਉੱਥੇ ਜਦੋਂ ਇਸ ਬਾਰੇ ਵਿੱਚ ਜਿਹੜੇ ਆ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਗੱਟੂ ਡੋਰ ਤੇ ਜਿਹੜੀ ਆ ਖਾਸੀ ਪਾਬੰਦੀ ਲੱਗਣੀ ਚਾਹੀਦੀ ਹੈ, ਕਿਉਂਕਿ ਗੱਟੂ ਡੋਰ ਦੇ ਨਾਲ ਸਿਰਫ ਇੱਕ ਬੇਜ਼ੁਬਾਨੇ ਪਸ਼ੂ ਪੰਛੀ ਹੀ ਨਹੀਂ ਜਿਹੜੇ ਉਸ ਜਾਨਲੇਵਾ ਹਮਲੇ ਦੇ ਵਿੱਚ ਆਉਂਦੇ, ਉਸ ਗੱਟੂ ਡੋਰ ਦੇ ਵਿੱਚ ਆਉਂਦੇ, ਸਗੋਂ ਇਹ ਜਿਹੜੇ ਆ ਗੱਟੂ ਡੋਰ ਜਿਹੜੀ ਆ ਸਾਡੇ ਇਨਸਾਨਾਂ ਦੇ ਉੱਤੇ ਵੀ ਜਿਹੜੀ ਕਾਫੀ ਜ਼ਿਆਦਾ ਅਸਰ ਕਰਦੀ ਹੈ। ਕਿਉਂਕਿ ਦਿਨ ਤਿਉਹਾਰ ਜਿਵੇਂ ਲੋਹੜੀ ਦਾ ਤਿਉਹਾਰ ਕਹਿ ਲਈਏ, ਉਵੇਂ ਹੀ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਜਿਵੇਂ ਲੋਕਾਂ ਵੱਲੋਂ ਜਿਹੜੀ ਸ਼ਾਪਿੰਗ ਕੀਤੀ ਜਾ ਰਹੀ ਹੈ, ਖਰੀਦਦਾਰੀ ਕੀਤੀ ਜਾ ਰਹੀ ਹੈ, ਉਵੇਂ ਹੀ ਲੋਕਾਂ ਵੱਲੋਂ ਹੱਥ ਜੋੜ ਕੇ ਜਿਹੜੀ ਸ਼ਾਸਨ ਤੇ ਪ੍ਰਸ਼ਾਸਨ ਦੇ ਮੂਹਰੇ ਬੇਨਤੀ ਕੀਤੀ ਗਈ ਹੈ ਕਿ ਗੱਟੂ ਡੋਰ ਤੇ ਜਿਹੜੀ ਹੈ ਪਾਬੰਦੀ ਲੱਗਣੀ ਚਾਹੀਦੀ ਹੈ, ਦੁਕਾਨਦਾਰਾਂ ਤੇ ਵੀ ਔਰ ਖਰੀਦਦਾਰਾਂ ਤੇ ਵੀ ਲੱਗਣੀ ਚਾਹੀਦੀ ਹੈ। ਇਸ ਬਾਰੇ ਕੀ ਕੁਝ ਕਹਿਣਾ ਹੈ ਆਮ ਲੋਕਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ।
ਤਿਉਹਾਰ ਆ ਰਿਹਾ ਜੀ, ਪਤੰਗਬਾਜ਼ੀ ਨੂੰ ਲੈ ਕੇ ਜਿਹੜਾ ਆ ਉਹ punjab ਦੇ ਵਿੱਚ ਪੂਰੀ ਤਰ੍ਹਾਂ ਹੁੰਦੀ ਹੈ। ਔਰ ਸਿਆਣੇ ਲੋਕ ਵੀ ਜਿਹੜੇ ਉਹ ਵੀ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਜਿਹੜਾ ਗੱਟੂ ਡੋਰ ਲਿਆ ਕੇ ਦਿੰਦੇ ਆ, ਜਦ ਕਿ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਪ੍ਰਸ਼ਾਸਨ ਹਰ ਵਾਰੀ ਜਿਹੜਾ ਸ਼ਿਕੰਜਾ ਕੱਸਦਾ, ਪਰ ਉਹਦੇ ਬਾਵਜੂਦ ਵੀ ਜਿਹੜਾ ਹੈ ਗੱਟੂ ਡੋਰ ਸ਼ਰੇਆਮ ਵਿਕਦੀ ਹੈ। ਕੀ ਕਹਿਣਾ ਚਾਹੋਗੇ?
ਸਰ ਦੇਖੋ, ਲੋਹੜੀ ਦਾ ਤਿਉਹਾਰ ਬੜਾ ਧੂਮਧਾਮ ਨਾਲ ਮਨਾਇਆ ਜਾਣਾ ਚਾਹੀਦਾ, ਪਰ ਇੱਕ ਜਿਹੜੀ ਪ੍ਰੋਬਲਮ ਮੇਨ ਬੱਚਿਆਂ ਦੀ ਆ ਰਹੀ ਹੈ ਕਿ ਗੱਟੂ ਡੋਰ ਦੀ। ਜੇ ਇੱਕ ਬੱਚਾ ਗੱਟੂ ਡੋਰ ਨਾਲ kite ਉਡਾਉਂਦਾ ਤੇ ਦੂਸਰਾ ਵੀ ਕਹਿੰਦਾ ਕਿ ਮੈਂ ਉਹਦੇ ਨਾਲ ਹੀ ਉਡਾਵਾਂ, ਪਰ ਇਹ ਬਹੁਤ ਖਤਰਨਾਕ ਹੈ। ਇਹ ਹਾਦਸਾ ਖੁਦ ਮੇਰੇ ਨਾਲ ਵੀ ਵਾਪਰ ਚੁੱਕਿਆ, ਮੇਰੇ ਇੱਥੇ ਇੱਕ ਵਾਰੀ ਕੱਟ ਲੱਗ ਚੁੱਕਿਆ ਹੈ। ਪਰ ਮੈਂ ਤੇ ਪ੍ਰਸ਼ਾਸਨ ਨੂੰ ਇਹੀ ਮੰਗ ਕਰਨਾ ਕਿ ਇਹਦੇ ਉੱਪਰ ਪੂਰੀ ਨਕੇਲ ਕੱਸੀ ਜਾਏ ਤੇ ਸਿੰਪਲ ਡੋਰ ਦੀ ਹੀ ਲੋਕਾਂ ਨੂੰ ਵੀ ਵਰਤੋਂ ਕਰਨੀ ਚਾਹੀਦੀ ਹੈ, ਬੱਚਿਆਂ ਨੂੰ ਵੀ ਕਰਨੀ ਚਾਹੀਦੀ ਹੈ। ਗੱਟੂ ਡੋਰ ਨਾਲ ਪੰਛੀਆਂ ਨੂੰ ਵੀ ਜਾਨ ਦਾ ਖਤਰਾ ਹੈ ਤੇ ਇਨਸਾਨੀ ਖਤਰਾ ਤੇ ਹੈ ਹੀ ਹੈ। ਇਸ ਕਾਰਨ ਅਸੀਂ ਸਾਰਿਆਂ ਨੂੰ ਕਹਿਣਾ ਚਾਹੀਦਾ ਹੈ ਕਿ ਮਤਲਬ ਕਿ ਜਿਹੜੀ ਵੀ ਤੁਸੀਂ kite ਉਡਾਉਂਦੇ ਹੋ ਕਿਸੇ ਤਰ੍ਹਾਂ ਦਾ ਵੀ ਕੁਛ, ਤੇ ਉਹਨੂੰ ਸਿੰਪਲ ਡੋਰ ਨਾਲ ਹੀ ਕਰੋ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਆਪ ਖੁਦ ਜਾ ਕੇ ਸਿਆਣੇ ਬਿਆਣੇ ਹੋ ਕੇ ਆਪ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ, ਅਵੇਅਰ ਨਹੀਂ ਹੁੰਦੇ?
ਦੇਖੋ ਜੀ, ਇਹ ਤੇ ਮਾਪਿਓ ਨੂੰ ਵੀ ਚਾਹੀਦਾ ਹੈ, ਸਿਆਣੇ ਬੰਦਿਆਂ ਨੂੰ ਵੀ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਆਪ ਸਮਝਾਈਏ, ਨਾ ਕਿ ਉਹਨਾਂ ਦੇ ਨਾਲ ਜਾ ਕੇ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਗਲਤ ਚੀਜ਼ਾਂ ਉਹਨਾਂ ਨੂੰ ਲੈ ਕੇ ਦੇਈਏ, ਜਿਹਦੇ ਕਾਰਨ ਕਿ ਜਾਨੀ ਨੁਕਸਾਨ ਹੁੰਦਾ ਹੈ। ਖਾਸ ਕਰਕੇ ਜਿਹੜੇ ਮਤਲਬ ਕਿ ਪੰਛੀ ਹੈ, ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਦਿੱਕਤ ਹੁੰਦੀ ਹੈ। ਕਿਸੇ ਦੇ ਉਹਨਾਂ ਦੇ ਪੈਰਾਂ ਦੇ ਵਿੱਚ ਡੋਰ ਫਸ ਜਾਂਦੀ ਹੈ, ਕਿਸੇ ਟਾਈਮ ਕੱਟ ਲੱਗ ਜਾਂਦਾ ਹੈ, ਉਹਨਾਂ ਦੀ ਜਾਨ ਨੂੰ ਵੀ ਜਿਹੜਾ ਕਿ ਖਤਰਾ ਹੁੰਦਾ ਹੈ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਕਿ ਇਸ ਦੇ ਉੱਪਰ ਪੂਰਾ ਧਿਆਨ ਕਰਨਾ ਚਾਹੀਦਾ ਹੈ, ਮਤਲਬ ਕਿ ਉਹਨਾਂ ਨੂੰ ਪੂਰੇ ਬੰਦੋਬਸਤ ਕਰਨੇ ਚਾਹੀਦੇ ਆ ਕਿ ਇਹ ਡੋਰ ਨਾ ਵਿਕੇ। ਜਿਸ ਕੋਈ ਦੁਕਾਨਦਾਰ ਵੇਚਦਾ ਜਾਂ ਕੋਈ ਵੀ ਇਹਨੂੰ ਯੂਜ਼ ਕਰਦਾ, ਉਹਦੇ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਏ।
ਸਰ, ਜਿਹੜੀ ਗੱਟੂ ਡੋਰ ਆਪਣੇ ਚਾਈਨਾ ਡੋਰ ਹੈ, ਇਹ ਸਾਡੇ ਪਸ਼ੂ ਪੰਛੀ ਨਹੀਂ, ਸਾਡੇ ਸਾਰੇ ਜਿਹੜੇ ਆਮ ਨਾਗਰਿਕ ਹੈ, ਇਹਨਾਂ ਲਈ ਵੀ ਖਤਰਨਾਕ ਹੈ। ਜੋ ਮੋਟਰਸਾਈਕਲ ਤੇ ਜਾਂਦੇ ਆ ਜਾਂ ਕਾਰ ਜਾਂ ਕਿਸ ਚੀਜ਼ ਤੇ ਜਾਂਦੇ ਆ, ਪੈਦਲ ਜਾਣ ਵਾਲੇ ਲਈ ਸਭ ਤੋਂ ਜ਼ਿਆਦਾ ਹਾਨੀਕਾਰਕ ਹੈ। ਇਹ ਜਾਨਲੇਵਾ ਹੈਗੀ ਆ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹੈਗੇ ਕਿ ਜਿਹੜੇ ਵੀ ਲੋਕੀ ਇੱਥੇ ਗੱਟੂ ਡੋਰ ਦਾ ਜਾਂ ਇਸਤੇਮਾਲ ਕਰ ਰਹੇ ਆ ਜਾਂ ਵੇਚ ਰਹੇ ਆ, ਇਹਨਾਂ ਤੇ ਸਖਤ ਕਾਰਵਾਈ ਜਾਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਜਾਨਲੇਵਾ ਹੈਗੀ ਹੈ। ਇਹਦੇ ਨਾਲ ਬਹੁਤ ਨੁਕਸਾਨ ਹੈਗਾ ਜੀ, ਇਹਦੇ ਨਾਲ ਬੰਦੇ ਦੀ ਜਾਨ ਵੀ ਜਾ ਸਕਦੀ ਹੈ ਤੇ ਕੁਝ ਵੀ ਹੈਗਾ ਜੀ।
ਕਈ ਵਾਰੀ ਪ੍ਰਸ਼ਾਸਨ ਸਖਤ ਕਾਰਵਾਈ ਕਰਦਾ ਆ, ਹਾਂਜੀ, ਤੇ ਉਸ ਦੇ ਬਾਵਜੂਦ ਵੀ ਜਿਹੜਾ ਆ ਨਹੀਂ ਟਲਦੇ ਹੈਗੇ ਲੋਕੀ, ਖਰੀਦਣ ਵਾਲੇ ਵੀ ਨਹੀਂ ਟਲਦੇ, ਜਦ ਕਿ ਆਪਣੇ ਸਿਆਣੇ ਸਿਆਣੇ ਲੋਕ ਜਿਹੜੇ ਉਹ ਵੀ ਆਪਣੇ ਬੱਚਿਆਂ ਨੂੰ ਲੈ ਕੇ ਦਿੰਦੇ ਆ। ਕੀ ਕਹਿਣਾ ਚਾਹੋਗੇ ਉਹਨਾਂ ਸਿਆਣੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਅੱਜ ਤੇ ਸਿਆਣੇ ਲੋਕਾਂ ਨੂੰ ਵੀ ਇਹੀ ਕਹਿਣਾ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਜ਼ਿਆਦਾ ਅੱਗੇ ਅਵੇਅਰ ਕਰੋ ਕਿ ਇਹ ਸਭ ਤੋਂ ਖਤਰਨਾਕ ਹੈਗੀ ਹੈ ਤੇ ਸਾਡੇ ਲਈ ਵੀ ਖਤਰਨਾਕ ਹੈ। ਅਸੀਂ ਵੀ ਅੰਦਰ ਬਾਹਰ ਜਾਣਾ ਹੁੰਦਾ ਜਾਂ ਬਾਈਕ ਤੇ ਜਾਂ ਕਿਸੇ ਤੇ ਜਾਣਾ ਹੁੰਦਾ ਹੈ, ਉਹ ਯਾਨੀ ਕਿ ਕੱਲ੍ਹ ਨੂੰ ਸਾਡੇ ਆਪਣੇ ਵੀ ਇਹ ਯਾਨੀ ਕਿ ਸਾਨੂੰ ਜਾਨਲੇਵਾ ਬਣ ਸਕਦੀ ਹੈ, ਸਾਡੇ ਲਈ ਵੀ ਜਾਨਲੇਵਾ ਹੋ ਸਕਦੀ ਹੈ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੀ ਕਾਰਵਾਈ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਜਲਦੀ ਅਤੇ ਜਿਹੜਾ ਬੰਦੇ ਵੇਚਦੇ ਹੈਗੇ ਆ ਜਾਂ ਕੁਛ ਵੀ ਕਰਦੇ ਆ, ਇਹਨਾਂ ਦਾ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਗੱਟੂ ਡੋਰ ਨਾਲ ਵਧਾਉਂਦੇ, ਕੀ ਕਹਿਣਾ ਚਾਹੁੰਦੇ ਹੋ ਗੱਟੂ ਡੋਰ ਨੂੰ ਲੈ ਕੇ?
ਤੇ ਪਹਿਲਾਂ ਗੱਲ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਡਾਕਟਰ ਮਲਕੀਤ ਸਿੰਘ ਹੈ। ਮੈਂ as a medical officer the White Medical Hospital Bhungal Badhani ਵਿੱਚ ਜੌਬ ਕਰਦਾ ਪਿਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਲੋਹੜੀ ਦਾ ਪਵਿੱਤਰ ਤਿਉਹਾਰ ਜਿਹੜਾ ਆਉਣ ਵਾਲਾ, ਔਰ ਜਿਹੜੇ ਅੱਜ ਕੱਲ੍ਹ ਦੇ ਯੂਥ ਹੈ, ਪਹਿਲਾਂ ਤਾਂ ਬਹੁਤ ਪਤੰਗਬਾਜ਼ੀ ਬਹੁਤ ਘੱਟ ਗਈ ਹੈ। ਜਿਵੇਂ ਹੁਣ ਯੁੱਗ ਚੱਲ ਰਿਹਾ ਨਾ, ਫੋਨ ਦਾ ਜ਼ਿਆਦਾ ਟਾਈਮ ਹੋ ਗਿਆ, ਤੇ ਜਿਹੜੇ ਵੀ ਬੱਚੇ ਜਾਂ ਜਿਹੜੇ ਵੀ ਨੌਜਵਾਨ ਜਿਹੜੇ ਪਤੰਗਬਾਜ਼ੀ ਕਰਦੇ ਆ, ਮੇਰੀ ਤੇ ਸਾਰਿਆਂ ਨੂੰ ਹੱਥ ਜੋੜ ਕੇ ਪਹਿਲੀ ਤਾਂ ਅਪੀਲ ਇਹ ਹੈ ਕਿ ਗੱਟੂ ਡੋਰ ਦਾ ਬਿਲਕੁਲ ਜਿਹੜਾ ਤੁਸੀਂ ਇਸਤੇਮਾਲ ਨਾ ਕਰੋ। ਜਿਹੜੀ ਇਹ ਡੋਰ ਹੈਗੀ ਹੈ, ਇਹ ਤਾਂ ਸਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਪਸ਼ੂ ਪੰਛੀਆਂ ਲਈ ਤਾਂ ਹੈਗੀ ਹੀ ਹੈਗੀ ਹੈ, ਸਾਡੇ ਲਈ ਬਹੁਤ ਹਾਨੀਕਾਰਕ ਹੈ। ਸਾਡੇ ਕੋਲੋਂ ਜਨਵਰੀ ਮਹੀਨੇ ਤੋਂ ਲੈ ਕੇ ਫਰਵਰੀ ਮਹੀਨੇ ਦੇ ਵਿੱਚ ਵਿੱਚ ਕੁਝ ਕੇਸਸ ਇਦਾਂ ਦੇ ਆਉਂਦੇ ਆ ਜਿਨ੍ਹਾਂ ਦੇ ਡੀਪਲੀ ਥੋਰੈਸਿਕ ਕੱਟ ਹੁੰਦੇ ਆ, ਗਲਾ ਕੱਟਿਆ ਹੁੰਦਾ, ਹੱਥ ਕੱਟਿਆ ਹੁੰਦਾ, ਕਈਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਇਸ ਕਰਕੇ ਮੇਰੀ ਸਾਰੀ ਤੁਹਾਡੇ ਜਿੰਨੇ ਵੀ ਮਾਧਿਅਮ ਰਾਹੀਂ ਲੋਕ ਦੇਖ ਰਹੇ ਨੇ, ਸਾਰਿਆਂ ਨੂੰ ਆਹੀ ਅਪੀਲ ਹੈ ਕਿ ਪਲੀਜ਼ ਤੁਸੀਂ ਸਿੰਪਲ ਜਿਹੜੀ ਧਾਗੇ ਵਾਲੀ ਡੋਰ ਹੁੰਦੀ ਹੈ ਉਹਦਾ ਇਸਤੇਮਾਲ ਕਰੋ। ਉਹ ਬੈਨੀਫਿਟ ਹੈ, ਸਹੀ ਹੈ ਉਹ ਉਡਾਉਣ ਲਈ, ਪਤੰਗਬਾਜ਼ੀ ਕਰਨ ਲਈ। ਗੱਟੂ ਡੋਰ ਦਾ ਬਿਲਕੁਲ ਇਸਤੇਮਾਲ ਨਾ ਕਰੋ, ਇਹ ਸਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ।
ਔਰ ਡਾਕਟਰ ਸਾਹਿਬ, ਲੋਕਾਂ ਨੂੰ ਕਈ ਵਾਰ ਕਹਿਣ ਦੇ ਬਾਵਜੂਦ ਵੀ ਕਈ ਜਿਹੜੇ ਆ ਜਿਹੜੇ ਸਪਲਾਇਰ ਵੀ ਇਦਾਂ ਦੇ ਹੈਗੇ ਜਿਹੜੇ ਵੇਚਣੋਂ ਨਹੀਂ ਹਟਦੇ, ਤੇ ਇਦਾਂ ਦੇ ਲੋਕ ਵੀ ਹੈਗੇ ਨੇ ਜਿਹੜੇ ਵਧਾਉਣੋਂ ਨਹੀਂ ਹਟਦੇ। ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੇਰੀ ਤਾਂ ਪ੍ਰਸ਼ਾਸਨ ਅੱਗੇ ਫਿਰ ਆਹੀ ਮੰਗ ਹੈ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜਿਹੜੇ ਵੇਚਦੇ ਆ ਉਹਨਾਂ ਦੇ ਥਰੂ ਹੀ ਅੱਗੇ ਸਾਰੇ ਲੋਕਾਂ ਤੱਕ ਪਹੁੰਚਦੀ ਹੈ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਪਹਿਲਾਂ ਫੜਿਆ ਜਾਵੇ, ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।